ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਸਿੱਖੀ ਇਤਿਹਾਸ, ਯਾਨੀ ਕਿ ਪੰਜਾਬ ਜੀਕੇ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਕੁਐਸਚਨਸ, ਜੋ ਕਿ ਪੰਜਾਬ ਦੇ ਪੰਜਾਬੀ ਪੇਪਰ ਏ ਤੇ ਪੇਪਰ ਬੀ ਦੋਨਾਂ ਲਈ ਇੰਪੋਰਟੈਂਟ ਹੈ। ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ 1259 ਤੱਕ ਦੇ ਕੁਐਸਚਨਸ ਕੀਤੇ ਸੀ, ਅੱਜ ਕਰਾਂਗੇ ਉਸ ਤੋਂ ਨੈਕਸਟ। ਰਾਗ ਕਾਨੜਾ ਕੀ ਹੈ? ਗਾਇਨ ਕਰਨ ਵਾਲਿਆਂ ਨੇ ਇਸ ਦੇ ਅਨੇਕ ਭੇਦ ਵੀ ਕਲਪਿਤ ਕੀਤੇ ਹਨ। ਬੇਸ਼ੱਕ ਇਸ ਰਾਗ ਨੂੰ ਔਖਾ ਰਾਗ ਮੰਨਿਆ ਗਿਆ ਹੈ, ਪਰ ਇਸ ਦੇ ਬਾਵਜੂਦ ਇਸ ਦੀ ਲੋਕਪ੍ਰਿਯਤਾ ਜਿਵੇਂ ਦੀ ਤਿਵੇਂ ਹੈ। ਰਾਗ ਕਾਨੜਾ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕਿਸ ਅੰਗ ਵੱਲੋਂ ਕਿਸ ਅੰਗ ਤੱਕ ਦਰਜ ਹੈ? ਅੰਗ 1294 ਵੱਲੋਂ 1318 ਤੱਕ। ਰਾਗ ਕਾਨੜਾ ਨੂੰ ਕਿਸ ਸਮਾਂ ਗਾਇਨ ਕੀਤਾ ਜਾਂਦਾ ਹੈ? ਰਾਤ ਦੇ ਦੂਜੇ ਪਹਿਰ। ਰਾਗ ਕਾਨੜਾ ਵਿੱਚ ਕਿਸ ਕਿਸ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ? ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ। ਰਾਗ ਕਲਿਆਣ ਕਿਸ ਪ੍ਰਕਾਰ ਦਾ ਰਾਗ ਹੈ? ਖੁਸ਼ੀ ਪੈਦਾ ਕਰਨ ਵਾਲਾ ਰਾਗ। ਰਾਗ ਕਲਿਆਣ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਸ ਅੰਗ ਵੱਲੋਂ ਕਿਸ ਅੰਗ ਤੱਕ ਦਰਜ ਹੈ? ਅੰਗ 1319 ਤੋਂ 1326 ਤੱਕ। ਕਲਿਆਣ ਰਾਗ ਦੇ ਗਾਇਨ ਦਾ ਸਮਾਂ ਕੀ ਹੈ? ਰਾਤ ਦਾ ਪਹਿਲਾ ਪਹਿਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਵੇਦ ਅਨੁਸਾਰ ਰਾਗ ਕਲਿਆਣ ਦਾ ਕਿਹੜਾ ਇੱਕ ਰਾਗ ਵੀ ਹੈ ਜੋ ਕਿ ਰਾਗ ਕਲਿਆਣ ਵੱਲੋਂ ਭਿੰਨ ਅਤੇ ਆਜ਼ਾਦ ਰਾਗ ਹੈ? ਕਲਿਆਣ ਭੋਪਾਲੀ। ਰਾਗ ਕਲਿਆਣ ਵਿੱਚ ਕਿਸ ਕਿਸ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ? ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ। ਸ਼੍ਰੀ ਆਦਿ ਗ੍ਰੰਥ ਸਾਹਿਬ ਜੀ ਦਾ ਆਖਰੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 30ਵਾਂ ਰਾਗ ਕਿਹੜਾ ਹੈ? ਰਾਗ ਪ੍ਰਭਾਤੀ। ਸ਼੍ਰੀ ਆਦਿ ਗ੍ਰੰਥ ਸਾਹਿਬ ਜੀ ਦਾ ਸੰਪਾਦਨ ਕਰਦੇ ਸਮਾਂ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਰਾਗ ਪ੍ਰਭਾਤੀ ਨੂੰ ਅਖੀਰ ਵਿੱਚ ਕਿਉਂ ਰੱਖਿਆ? ਗੁਰੂ ਸਾਹਿਬ ਨੇ ਸ੍ਰੀ ਰਾਗ ਨੂੰ ਸਭ ਤੋਂ ਪਹਿਲਾਂ ਸਥਾਨ ਦਿੱਤਾ, ਜੋ ਕਿ ਇਸ ਗੱਲ ਦਾ ਪ੍ਰਗਟਾਵਾ ਹੈ ਕਿ ਜੀਵਨ ਦਾ ਸਫ਼ਰ ਅੰਧਕਾਰ ਵਿੱਚ ਸ਼ੁਰੂ ਹੁੰਦਾ ਹੈ, ਪਰ ਜਿਵੇਂ ਜਿਵੇਂ ਇਹ ਗੁਰਬਾਣੀ ਵੱਲੋਂ ਏਕਸੁਰ ਹੁੰਦਾ ਹੈ ਤਾਂ ਉਸਦੇ ਜੀਵਨ ਦੀ ਪ੍ਰਭਾਤ ਚੜ੍ਹ ਜਾਂਦੀ ਹੈ। ਇਸ ਲਈ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਨੇ ਇਸ ਰਾਗ ਨੂੰ ਅਖੀਰ ਵਿੱਚ ਰੱਖਿਆ। ਰਾਗ ਪ੍ਰਭਾਤੀ ਦੇ ਗਾਇਨ ਦਾ ਸਮਾਂ ਕੀ ਹੈ? ਸਵੇਰ ਦਾ ਪਹਿਲਾ ਪਹਿਰ। ਨੈਕਸਟ ਹੈ, ਰਾਗ ਪ੍ਰਭਾਤੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਸ ਅੰਗ ਵੱਲੋਂ ਕਿਸ ਅੰਗ ਤੱਕ ਦਰਜ ਹੈ? ਅੰਗ 1327 ਵੱਲੋਂ 1351 ਤੱਕ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਭੇਦ ਅਨੁਸਾਰ ਰਾਗ ਪ੍ਰਭਾਤੀ ਦੇ ਹੋਰ ਰੂਪ ਕਿਹੜੇ ਹਨ? ਪ੍ਰਭਾਤੀ ਬਿਭਾਸ, ਪ੍ਰਭਾਤੀ ਦੱਖਣੀ, ਬਿਭਾਸ ਪ੍ਰਭਾਤੀ। ਰਾਗ ਪ੍ਰਭਾਤੀ ਵਿੱਚ ਕਿਸ ਕਿਸ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ? ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ।
ਰਾਗ ਪ੍ਰਭਾਤੀ ਵਿੱਚ ਕਿਸ ਕਿਸ ਭਗਤ ਸਾਹਿਬਾਨ ਦੀ ਬਾਣੀ ਦਰਜ ਹੈ? ਭਗਤ ਕਬੀਰ ਜੀ, ਭਗਤ ਨਾਮਦੇਵ ਜੀ ਤੇ ਭਗਤ ਬੇਨੀ ਜੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਆਖਰੀ ਰਾਗ ਕਿਹੜਾ ਹੈ? ਰਾਗ ਜੈਜਵੰਤੀ। ਰਾਗ ਜੈਜਵੰਤੀ ਵਿੱਚ ਸ਼੍ਰੀ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਵਾਈ ਸੀ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਰਾਗ ਜੈਜਵੰਤੀ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਿਸ ਅੰਗ ਵੱਲੋਂ ਕਿਸ ਅੰਗ ਤੱਕ ਦਰਜ ਹੈ? ਅੰਗ 1352 ਵੱਲੋਂ 1353। ਰਾਗ ਜੈਜਵੰਤੀ ਦੇ ਗਾਇਨ ਦਾ ਸਮਾਂ ਕੀ ਹੈ? ਰਾਤ ਦਾ ਦੂਜਾ ਪਹਿਰ। ਕਵਿਤਾ ਰੂਪ ਕੀ ਹੈ? ਗੁਰੂ ਸਾਹਿਬਾਨ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਵਿਤਾ ਰੂਪਾਂ ਦਾ ਵਿਲੱਖਣ ਸਰੂਪ ਪੇਸ਼ ਕੀਤਾ ਹੈ। ਇਹਨਾਂ ਦਾ ਅਸਲ ਭਾਵ ਜਾਂ ਕਵਿਤਾ ਰੂਪਾਂ ਵਾਲਾ ਅਸਲ ਭਾਵ ਤਾਂ ਕਵਿਤਾ ਰੂਪਾਂ ਵਾਲਾ ਹੈ, ਪਰ ਗੁਰੂ ਸਾਹਿਬਾਨ ਨੇ ਬਹੁਤ ਹੀ ਖੂਬਸੂਰਤ ਢੰਗ ਵੱਲੋਂ ਇਹਨਾਂ ਨੂੰ ਕਵਿਤਾ ਰੂਪਾਂ ਵੱਲੋਂ ਵੱਖ ਕਰਦੇ ਹੋਏ ਇਹਨਾਂ ਦਾ ਅਧਿਆਤਮਕ ਪ੍ਰਸੰਗ ਸਥਾਪਿਤ ਕੀਤਾ ਹੈ ਅਤੇ ਕਿਸੇ ਖਾਸ ਨੁਕਤੇ ਦੇ ਵੱਲ ਸੰਕੇਤ ਕੀਤਾ ਹੈ। ਇਹਨਾਂ ਵਿੱਚ ਛੋਟੀ ਅਤੇ ਵੱਡੀ ਦੋਨਾਂ ਤਰ੍ਹਾਂ ਦੀਆਂ ਰਚਨਾਵਾਂ ਹਨ, ਜਿਨ੍ਹਾਂ ਦਾ ਮੁੱਖ ਵਿਸ਼ਾ ਅਧਿਆਤਮਕ ਉਪਦੇਸ਼ ਹੈ। ਇਹਨਾਂ ਬਾਣੀਆਂ ਨੂੰ ਅਸੀਂ ਵਿਸਤਾਰਪੂਰਵਕ ਦੇਖਣ ਦਾ ਯਤਨ ਕਰਾਂਗੇ ਤਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਸੁਖੈਨ ਢੰਗ ਨਾਲ ਇਹਨਾਂ ਦੇ ਕਵਿਤਾ ਰੂਪ ਪ੍ਰਸੰਗ ਨੂੰ ਵੀ ਸਮਝ ਸਕੀਏ ਤੇ ਬਾਣੀ ਦੇ ਅੰਦਰ ਸਮਾਏ ਅਰਥਾਂ ਵੱਲੋਂ ਏਕਸੁਰਤਾ ਵੀ ਸਥਾਪਿਤ ਕਰ ਸਕੇ। ਧਰਮ ਗ੍ਰੰਥ ਬੇਸ਼ੱਕ ਸੁਖੈਨ ਕਾਰਜ ਦੇ ਰੂਪ ਵਿੱਚ ਸਥਾਪਿਤ ਕੀਤਾ ਜਾਂਦਾ ਹੈ, ਪਰ ਇਹ ਸ਼ਬਦ ਸਧਾਰਨ ਸ਼ਬਦ ਨਹੀਂ ਹੋ ਕੇ ਰਹੱਸਾਤਮਕ ਸ਼ਬਦ ਹੁੰਦੇ ਹਨ, ਜਿਨ੍ਹਾਂ ਵਿੱਚ ਡੂੰਘੇ ਮਤਲਬ ਛਿਪੇ ਹੁੰਦੇ ਹਨ। ਨੈਕਸਟ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਕਵਿਤਾ ਰੂਪਾਂ ਦਾ ਪ੍ਰਯੋਗ ਕੀਤਾ ਗਿਆ ਹੈ? ਉਹਨਾਂ ਦੇ ਨਾਮ ਦੱਸੋ। ਪਦਾ, ਅਸ਼ਟਪਦੀ, ਸੋਲਹੇ, ਛੰਤ, ਸ਼ਲੋਕ, ਵਾਰ, ਮੰਗਲ, ਥਿਤੀ ਜਾਂ ਥਿੰਤੀ, ਦਿਨ ਰੈਣ, ਵਾਰਸਤ, ਰੁਤੀ, ਬਾਰਾਮਾਹਾ, ਭੱਟੀ, 52 ਅੱਖਰੀ, ਸਦ, ਕਾਫੀ, ਠਖਣਾ, ਕਥਾ, ਫੂਹਨੇ, ਸ਼ਲੋਕ ਸੈਸਕ੍ਰਿਤੀ, ਸ਼ਲੋਕ ਵਾਰਾਂ ਦੇ ਤੇ ਵਧੀਕ 21 ਦਾ ਪ੍ਰਯੋਗ ਕੀਤਾ ਗਿਆ ਹੈ। ਪਦਾ ਕਿਸ ਨੂੰ ਕਹਿੰਦੇ ਹਨ? ਆਮ ਕਰਕੇ ਛੰਤ ਦੇ ਇੱਕ ਭਾਗ ਨੂੰ ਹੀ ਪਦਾ ਕਿਹਾ ਜਾਂਦਾ ਹੈ। ਗੁਰਬਾਣੀ ਵਿੱਚ ਪਦੇ ਦਾ ਪ੍ਰਯੋਗ ਬੰਦ ਲਈ ਵੀ ਕੀਤਾ ਗਿਆ ਹੈ। ਅਸਲ ਵਿੱਚ ਜੋ ਵੀ ਕਵਿਤਾ ਰੂਪ ਮਾਤਰਾ ਦੇ ਨਿਯਮ ਵਿੱਚ ਆ ਜਾਂਦਾ ਹੈ, ਉਸ ਨੂੰ ਪਦ ਦੀ ਸੰਗਿਆ ਦਿੱਤੀ ਜਾਂਦੀ ਹੈ। ਨੈਕਸਟ ਹੈ, ਦੁਪਦੇ, ਤ੍ਰਿਪਦੇ, ਚੌਪਦੇ ਅਤੇ ਪੰਚਪਦੇ ਵੱਲੋਂ ਕੀ ਮਨਸ਼ਾ ਹੈ? ਦੋ ਪਦੇ ਵਾਲੇ ਸ਼ਬਦ ਦੋ ਪਦੇ, ਤਿੰਨ ਪਦੇ ਵਾਲੇ ਤਿੰਨ ਪਦੇ ਬੰਦ ਵਾਲੇ ਤ੍ਰਿਪਦੇ, ਚਾਰ ਬੰਦ ਵਾਲੇ ਚੌਪਦੇ ਅਤੇ ਪੰਜ ਬੰਦ ਵਾਲੇ ਸ਼ਬਦ ਪੰਚਪਦੇ ਦਾ ਨਾਮ ਦਿੱਤਾ ਗਿਆ ਹੈ।
ਇੱਕ ਤੁਕਾ ਕਿਸ ਨੂੰ ਕਹਿੰਦੇ ਹਨ? ਜਿਸ ਸ਼ਬਦ ਵਿੱਚ ਹਰੇਕ ਪਦ ਵਿੱਚ ਮਿਲ ਕੇ ਤੁਕਾਂਤ ਵਾਲੀ ਦੋ ਛੋਟੀ-ਛੋਟੀ ਪੰਕਤੀਆਂ ਹੋਣ, ਪਰ ਉਹਨਾਂ ਨੂੰ ਇਕੱਠੇ ਇੱਕ ਤੁਕ ਦੀ ਤਰ੍ਹਾਂ ਬੋਲਣ ਵੱਲੋਂ ਇੱਕ ਸੰਪੂਰਨ ਵਿਚਾਰ ਬਣਦੀ ਹੋਵੇ, ਉਸ ਨੂੰ ਇੱਕ ਤੁਕਾ ਕਿਹਾ ਜਾਂਦਾ ਹੈ। ਤ੍ਰਿਤੁਕਾ ਕਿਸ ਨੂੰ ਕਹਿੰਦੇ ਹਨ? ਜਿਸ ਸ਼ਬਦ ਵਿੱਚ ਹਰੇਕ ਪਦੇ ਵਿੱਚ ਮਿਲਦੇ ਜੁਲਦੇ ਤੁਕਾਂਤ ਵਾਲੀ ਤਿੰਨ-ਤਿੰਨ ਤੁਕਾਂ ਹੋਣ, ਉਸ ਨੂੰ ਤ੍ਰਿਤੁਕਾ ਕਿਹਾ ਜਾਂਦਾ ਹੈ। ਨੈਕਸਟ ਹੈ, ਅਸ਼ਟਪਦੀ ਕੀ ਹੈ? ਭਾਰਤੀ ਕਵਿਤਾ ਰੂਪਾਂ ਵਿੱਚ ਅਸ਼ਟਪਦੀ ਦਾ ਆਪਣਾ ਵਿਲੱਖਣ ਮਹੱਤਵ ਹੈ। ਗੁਰੂ ਪਾਤਸ਼ਾਹ ਨੇ ਪਰੰਪਰਾਗਤ ਰੂਪ ਵਿੱਚ ਪੂਰੇ ਤੌਰ ਉੱਤੇ ਨਹੀਂ ਅਪਣਾਇਆ, ਕਿਉਂਕਿ ਪਰੰਪਰਾ ਵਿੱਚ ਅੱਠ ਪਦਾਂ ਵਾਲੀ ਕੋਈ ਵੀ ਰਚਨਾ ਅਸ਼ਟਪਦੀ ਕਹਿਲਾਂਦੀ ਹੈ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਦੇ ਕਈ ਵਿਲੱਖਣ ਰੂਪ ਹਨ। ਇਸ ਲਈ ਕਿਹਾ ਜਾਂਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਪਰੰਪਰਾ ਵੱਲੋਂ ਸਮਝਾਉਣ ਲਈ ਕਿਸੇ ਰੂਪ ਦਾ ਪ੍ਰਯੋਗ ਕੀਤਾ ਹੈ, ਤਾਂ ਉਸ ਨੂੰ ਉਸੇ ਪ੍ਰਕਾਰ ਅਪਣਾਉਣ ਦਾ ਯਤਨ ਨਹੀਂ ਕੀਤਾ, ਸਗੋਂ ਉਸ ਨੂੰ ਆਪਣੇ ਅਨੁਸਾਰ ਪੇਸ਼ ਕੀਤਾ ਹੈ। ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅਸ਼ਟਪਦੀ ਦੋ ਪੰਕਤੀਆਂ ਵੱਲੋਂ ਲੈ ਕੇ 8, 10 ਅਤੇ ਇੱਥੇ ਤੱਕ ਕਿ 20-20 ਪਦਾਂ ਵਾਲੀਆਂ ਵੀ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਭਾਗ ਵਿੱਚ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਅਤੇ ਗੁਰੂ ਅਮਰਦਾਸ ਜੀ ਦੀਆਂ ਅਸ਼ਟਪਦੀਆਂ ਤਿੰਨ-ਤਿੰਨ ਪੰਕਤੀਆਂ ਵਿੱਚ ਹੀ ਮਿਲੀਆਂ ਹਨ ਅਤੇ ਪੰਚਮ ਪਾਤਸ਼ਾਹੀ ਦੀ ਸੁਖਮਨੀ ਸਾਹਿਬ ਵਿੱਚ 10-10 ਪੰਕਤੀਆਂ ਵਾਲੇ ਪਦੇ ਵੀ ਹਨ। ਨੈਕਸਟ ਹੈ, ਸੋਹਲੇ ਕਿਸ ਨੂੰ ਕਹਿੰਦੇ ਹਨ? ਆਮ ਤੌਰ ਉੱਤੇ ਜੋ ਵੀ ਰਚਨਾ 16 ਪਦਾਂ ਵਾਲੀ ਹੁੰਦੀ ਹੈ, ਉਸ ਨੂੰ ਸੋਹਲੇ ਕਿਹਾ ਜਾਂਦਾ ਹੈ। ਨੈਕਸਟ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੋਹਲੇ ਨੂੰ ਕਿਸ ਪ੍ਰਕਾਰ ਵਿਆਖਿਆ ਗਿਆ ਹੈ? ਸ੍ਰੀ ਗੁਰੂ ਸਾਹਿਬ ਦੇ ਸੰਪਾਦਨ ਦੀ ਵਿਲੱਖਣਤਾ ਇਹ ਹੈ ਕਿ ਉਹਨਾਂ ਨੇ ਇਸ ਬੰਧਨ ਨੂੰ ਕਈ ਜਗ੍ਹਾ ਸਵੀਕਾਰ ਨਹੀਂ ਕੀਤਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 9, 15 ਅਤੇ ਇੱਥੇ ਤੱਕ ਕਿ 21 ਪਦਾਂ ਵਿੱਚ ਵੀ ਸੋਹਲੇ ਨੂੰ ਦਰਜ ਕੀਤਾ ਗਿਆ ਹੈ। ਨੈਕਸਟ ਹੈ, ਸੋਹਲੇ ਬਾਣੀ ਦੀ ਵਿਸ਼ਾ ਵਸਤੂ ਕੀ ਹੈ? ਇਹਨਾਂ ਬਾਣੀਆਂ ਦਾ ਵਿਸ਼ਾ ਸੰਸਾਰ ਦੀ ਉਤਪਤੀ ਅਤੇ ਉਸਦੇ ਵਿਕਾਸ ਵੱਲੋਂ ਜੁੜਿਆ ਹੈ ਅਤੇ ਪ੍ਰਭੂ ਦੀ ਪੈਦਾ ਕੀਤੀ ਹੋਈ ਦੁਨੀਆ ਦੀ ਸੁੰਦਰਤਾ ਦਾ ਬਹੁਤ ਹੀ ਸੁੰਦਰ ਵਰਣਨ ਵੀ ਹੈ। ਛੰਤ ਕੀ ਹੈ? ਭਾਰਤੀ ਪਰੰਪਰਾ ਵਿੱਚ ਇਸ ਕਵਿਤਾ ਰੂਪ ਨੂੰ ਆਮ ਕਰਕੇ ਔਰਤਾਂ ਦੇ ਗੀਤਾਂ ਵੱਲੋਂ ਜੋੜਿਆ ਗਿਆ ਹੈ ਅਤੇ ਇਹਨਾਂ ਗੀਤਾਂ ਦਾ ਸੰਬੰਧ ਪ੍ਰੇਮ ਜਾਂ ਬਿਰਹਾ ਨਾਲ ਹੈ। ਛੰਤ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿਸ ਪ੍ਰਕਾਰ ਪੇਸ਼ ਕੀਤਾ ਗਿਆ ਹੈ? ਗੁਰੂ ਪਾਤਸ਼ਾਹ ਨੇ ਇਹੀ ਪਿਆਰ ਦਾ ਪ੍ਰਗਟਾਅ ਈਸ਼ਵਰ ਵੱਲੋਂ ਕਰਕੇ ਜੀਵ ਨੂੰ ਇਸਤਰੀ ਰੂਪ ਵਿੱਚ ਪੇਸ਼ ਕੀਤਾ, ਜੋ ਆਪਣੇ ਪ੍ਰੇਮੀ ਵੱਲੋਂ ਵਿਛੜੀ ਹੋਈ ਹੈ ਅਤੇ ਉਸ ਵਿੱਚ ਲੀਨ ਹੋਣ ਲਈ ਤਤਪਰ ਹੈ। ਉਸ ਦੀ ਯਾਦ ਉਸ ਨੂੰ ਵਿਆਕੁਲ ਕਰਦੀ ਹੈ ਅਤੇ ਵਿਆਕੁਲਤਾ ਵਿੱਚ ਉਹ ਆਪਣੇ ਪ੍ਰੀਤਮ ਦੀ ਸੇਜਾ ਨੂੰ ਮਾਣਨ ਲਈ ਉਸ ਦੀ ਉਡੀਕ ਕਰਦੀ ਹੈ। ਗੁਰਬਾਣੀ ਵਿੱਚ ਪਦਾਂ ਦੇ ਬਾਅਦ ਸਭ ਤੋਂ ਜ਼ਿਆਦਾ ਰੂਪ ਕਿਸਦੇ ਹਨ? ਸ਼ਲੋਕਾਂ ਦੇ। ਸ਼ਲੋਕ ਕੀ ਹੈ? ਭਾਰਤੀ ਪਰੰਪਰਾ ਵਿੱਚ ਪਰੰਪਰਾ ਦੀ ਕਿਸੇ ਵੀ ਭਾਰਤੀ ਪਰੰਪਰਾ ਵਿੱਚ ਕਿਸੇ ਦੀ ਉਤਪਤੀ ਵਿੱਚ ਕੀਤੀ ਗਈ ਗੱਲ ਜਾਂ ਬੋਲੇ ਗਏ ਸ਼ਬਦਾਂ ਨੂੰ ਸ਼ਲੋਕ ਕਿਹਾ ਜਾਂਦਾ ਹੈ। ਜਿਵੇਂ ਜਸ ਦੇ ਛੰਦ ਨੂੰ ਸ਼ਲੋਕ ਕਹਿੰਦੇ ਹਨ। ਇਹ ਬਹੁਤ ਹੀ ਪੁਰਾਣਾ ਕਵਿਤਾ ਰੂਪ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਬਹੁਤ ਖੂਬਸੂਰਤੀ ਵੱਲੋਂ ਬਿਆਨ ਕੀਤਾ ਗਿਆ ਹੈ। ਕਵਿਤਾ ਰੂਪ ਦੇ ਅੰਤਰਗਤ ਵਾਰ ਕਿਸ ਨੂੰ ਕਹਿੰਦੇ ਹਨ? ਪੰਜਾਬੀ ਭਾਸ਼ਾ ਦਾ ਇਹ ਇੱਕ ਬਹੁਤ ਹੀ ਮਹੱਤਵਪੂਰਨ ਕਵਿਤਾ ਰੂਪ ਹੈ। ਇਸ ਦੇ ਸ਼ਾਬਦਿਕ ਮਤਲਬ ਹਨ ਜੋਸ਼ੀਲਗੀ, ਜਿਸ ਵਿੱਚ ਕਿਸੇ ਸੂਰਮੇ ਯੋਧਾਵਾਂ ਦੀਆਂ ਬਹਾਦਰੀਆਂ ਦਾ ਵਰਣਨ ਕੀਤਾ ਗਿਆ ਹੋਵੇ। ਇਹ ਵੀਰ ਰਸ ਪ੍ਰਧਾਨ ਰਚਨਾਵਾਂ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵਾਰਾਂ ਦੀ ਕਿੰਨੀ ਗਿਣਤੀ ਹੈ? 22। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important questions. Please video useful ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.